ਵਿਕਾਸ ਤੇ ਚ ਖੇੜੇ ਵਿੱਚ ਫਰਕ ਨਹੀਂ ਪੈਂਦਾ ਜਗਤ ਦੇ ਸਦੀਵੀ ਤੇ ਫੁੱਲ ਵੀ ਨਹੀਂ ਖਿੜਦਾ ਜੋ ਦਿਨ ਨੂੰ ਖਿੜਿਆ ਰਾਤ ਨੂੰ ਮਰ ਜਾ ਜਾਂਦਾ ਹੈ ਮੌਸਮ ਦੇ ਚ ਖਿੜਿਆ ਬੇਮੌਸਮੀ ਮਰ ਜਾ ਜਾਂਦਾ ਹੈ ਨਾਨਕ ਭਗਤਾ ਸਦਾ ਵਿਗਾਸ ਜੋ ਭਗਤ ਹੈ ਸਦੀਵੀ ਖੇੜੇ ਚ ਹੈ ਕਾਰਨ ਕੀ ਹੈ ਸੁਣੀਏ ਦੁੱਖ ਪਾਪ ਕਾ ਨਾਸ ਉਹਦੇ ਦੁੱਖ ਨਾਸ ਹੋ ਗਏ ਉਹਦੇ ਪਾਪ ਨਾਸ ਹੋ ਗਏ ਦੁੱਖਾਂ ਦਾ ਬੀਜ ਸੀ ਪਾਪ ਪਾਪ ਦੀ ਵਜਾਹਤ ਦਾਸ ਨੇ ਕਲ ਕੀਤੀ ਮੇਰੇ ਜਿਸ ਕਰਮ ਤੋਂ ਕਿਸੇ ਨੂੰ ਵੀ ਝੋਟ ਪਹੁੰਚੇ ਬਸ ਉਹੀ ਪਾਪ ਹੈ ਔਰ ਪੁਚਾਈ ਗਈ ਚੋਟ पलट ਕੇ ਵਾਪਸ ਆਂਦੀ ਹੈ ਦਿੱਤਾ ਹੋਇਆ ਦੁੱਖ पलट ਕੇ ਵਾਪਸ ਆਂਦਾ ਹੈ ਰੱਬੀ ਨਜ਼ਾਮ ਇਸ਼ਵਰੀ ਨਿਯਮ ਕਿਸੇ ਨੂੰ ਮਨੁੱਖ ਦੁੱਖ ਦੇ ਚੁਕਿਆ ਹੈ ਤਾਂ ਇਤਨੀ ਗੱਲ ਸਪਸ਼ਟ ਹੈ ਦੁੱਖ ਭੋਗਣ ਲਈ ਤਿਆਰ ਵੀ ਹੋ ਜਾਏ ਹੈ ইরਾਨੀ ਸੂਫੀ ਸੰਤ ਕਹਿ ਰਿਹਾ ਹੈ ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸਤ ਜੋ ਤੂੰ ਕਰ ਚੁਕੇ ਹੈ ਉਹਦਾ ਇਲਾਜ ਮੇਰੇ ਕੋਲ ਨਹੀਂ ਹੈ ਇੱਕੋ ਹੀ ਇਲਾਜ ਹੈ ਭੋਗਣ ਲਈ ਤਿਆਰ ਹੋ ਜਾ ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸਤ ਕਰਦਨੀ ਖੁਇਸ਼ ਉਹ ਆਮਦ ਨਹੀਂ ਭੇਸ਼ ਜੋ ਤੂੰ ਕਰ ਚੁਕੇ ਹੈ ਤੇਰੇ ਸਾਹਮਣੇ ਆਵੇਗਾ ਦੁੱਖ ਦੇ ਚੁਕੇ ਹੈ ਤੇਰੀ ਚੌਲੀ ਚ ਦੁੱਖ ਵਾਪਸ ਆਏਗਾ ਕਿਸੇ ਦੀ ਪਗਲਾਈਏ ਤੋਂ ਤੇਰੇ ਸਿਰ ਤੇ ਸਲਾਮਤ ਨਹੀਂ ਰਹਿਣੀ ਕਿਸੇ ਦੇ ਰਸਤੇ ਦਾ ਰੋੜਾ ਬਣਿਆ ਤੇਰੇ ਰਸਤੇ ਚ ਵੀ ਕੰਡੇ ਹੀ ਕੰਡੇ ਰੱਬੀ ਨਹੀਂ ਹਮ ਈਸ਼ਵਰੀ ਨਹੀਂ ਹਮ ਉਸ ਭਗਤ ਦੇ ਅੰਦਰ ਇਤਨਾ ਵਿਗਾਸ ਕਿਉਂ ਹੈ ਖੇੜਾ ਤਾਂ ਹੈ ਸਦੀਵੀ ਖੁਸ਼ੀ ਕਮਾਏ ਉਹਦੇ ਪਾਪ ਮਿਟ ਗਏ ਤੇ ਪਾਪ ਦੇ ਮਿਟਦਿਆਂ ਦੁੱਖ ਮਿਟ ਗਏ ਪਾਪ ਦੀ ਛਾਪ ਮਿਟ ਗਈ ਹਰ ਇੱਕ ਦਾ ਭਲਾ ਮੰਗਦਾ ਹੈ ਬੁਰਾ ਨਹੀਂ ਮੰਗਦਾ ਯਤਨ ਕਰਕੇ ਭਲਾ ਕਰਦਾ ਹੈ ਬੁਰਾ ਕਰਦਾ ਨਹੀਂ ਨਾ ਬੁਰਾ ਸੋਚਦਾ ਹੈ ਨਾ ਬੁਰਾ ਕਰਦਾ ਹੈ ਮਿਟ ਗਈ ਇਹ ਧਾਰਨਾ ਅੰਦਰੋਂ ਮਨ ਵਿੱਚੋਂ ਸਾਰੀ ਬੁਰਾਈ ਨਿਕਲ ਗਈ ਤਨ ਦੇ ਚੋਂ ਸਾਰੀ ਬੁਰੀ ਕਰਤ ਨਿਕਲ ਗਈ ਐਸਾ ਕਿਉਂ ਸੁਣੀ ਹੈ ਸੁਣੀ ਹੈ ਦੁਖ ਪਾਪ ਦਾ ਸੁਣਨ ਕਰਕੇ ਪ੍ਰਮਾਤਮਾ ਦਾ ਨਾਮ ਸੁਣਨ ਕਰਕੇ ਤਰਕ ਖੜੀ ਹੋਵੇਗੀ ਬੜਾ ਕੀਰਤਨ ਸੁਣਿਆ ਬੜੀ ਕਥਾ ਸੁਣੀ ਹੈ ਬੜੀ ਬਾਣੀ ਸੁਣੀ ਹੈ ਨਾ ਪਾਪ ਮਿਟਿਆ ਪਾਪ ਨਹੀਂ ਮਿਟਿਆ ਕਿਉਂਕਿ ਦੁੱਖ ਹੀ ਆਤ ਦੁੱਖ ਪੈਦਾ ਹੋ ਰਿਹਾ ਹੈ ਪਾਪ ਤੋਂ ਦੁੱਖ ਦਾ ਬੀਜ ਪਾਪ ਹੈ ਔਰ ਦੁੱਖ ਫਲ ਹੈ ਸੁਖ ਫਲ ਹੈ ਅਗਰ ਦੁੱਖ ਸੁਖ ਫਲ ਹੈ ਤਾਂ ਫਿਰ ਜ਼ਰੂਰ ਇਸ ਦਾ ਕੋਈ ਬੀਜ ਹੈ ਬਿਨਾ ਬੀਜ ਤੋਂ ਫਲ ਕਿੱਥੇ ਦੁੱਖ ਸੁਖ ਫਲ ਹੈ ਕਰਮ ਬੀਜ ਹੈ ਇੱਕ ਬੀਜ ਮਨੁੱਖ ਜ਼ਮੀਨ ਦੇ ਵਿੱਚ ਬੋਂਦਾ ਹੈ ਧਰਤੀ ਦੇ ਵਿੱਚ ਬੋਂਦਾ ਹੈ ਧਰਤੀ ਦਾ ਬੋਇਆ ਹੋਇਆ ਬੀਜ ਐਸਾ ਵੀ ਹੋ ਸਕਦਾ ਹੈ ਮੈਂ ਬੀਜਿਆ ਖਾ ਕੋਈ ਹੋਰ ਰਿਹਾ ਹੈ ਦਰਖਤ ਮੈਂ ਲਾਇਆ ਹੈ ਛਾਂ ਤਲੇ ਕੋਈ ਹੋਰ ਬੈਠਾ ਹੈ ਉਹਦੇ ਫਲ ਕੋਈ ਹੋਰ ਖਾ ਰਿਹਾ ਹੈ ਪਰ ਜੀਵਨ ਦੀ ਧਰਤੀ ਦੇ ਜੋ ਮਨੁੱਖ ਕਰਮ ਦਾ ਬੀਜ ਬੋਂਦਾ ਹੈ ਉਹ ਆਪ ਹੀ ਖਾਣਾ ਪੈਂਦਾ ਹੈ ਆਪ ਬੀਜ ਆਪੇ ਹੀ ਖਾਉਂਦਾ ਹੈ ਉਹ ਦੂਜਾ ਨਹੀਂ ਖਾ ਸਕਦਾ ਮੈਂ ਵੀ ਜੇ ਮੇਰਾ ਪੁੱਤਰ ਉਹ ਨਹੀਂ ਖਾ ਸਕਦਾ ਮੈਂ ਵੀ ਜੇ ਮੇਰਾ ਪਿਤਾ ਉਹ ਨਹੀਂ ਖਾ ਸਕਦਾ ਇਹੀ ਕਾਰਨ ਹੈ ਸਾਰੀ ਦੁਨੀਆ ਵਿੱਚ ਧਨ ਵਧਦਾ ਜਾ ਰਿਹਾ ਹੈ ਧਰਮ ਘਟਦਾ ਜਾ ਰਿਹਾ ਹੈ ਪਿਓ ਦਾ ਧਨ ਪੁੱਤਰ ਦਾ ਧਨ ਹੋ ਸਕਦਾ ਹੈ ਪਰ ਪਿਓ ਦਾ ਧਰਮ ਪੁੱਤਰ ਦਾ ਧਰਮ ਨਹੀਂ ਹੋ ਸਕਦਾ ਪਤੀ ਦਾ ਧਨ ਪਤਨੀ ਦਾ ਹੋ ਸਕਦਾ ਹੈ ਪਰ ਪਤੀ ਦਾ ਜਪਿਆ ਹੋਇਆ ਨਾਮ ਤੇ ਨਾਮ ਦਾ ਰਸ ਪਤਨੀ ਦਾ ਨਹੀਂ ਹੋ ਸਕਦਾ ਇਸ ਸੰਬੰਧ ਵਿੱਚ ਮੈਂ ਕਈ ਦਫਾ ਆਪਣਲ ਜ਼ਿਕਰ ਕੀਤਾ ਹੈ ਇਤਿਹਾਸਿਕ ਤੱਥ ਤੁਹਾਡੇ ਸਾਹਮਣੇ ਰੱਖਦੇ ਹਾਂ ਧਨ ਗੁਰੂ ਰਾਮਦਾਸ ਜੀ ਮਹਾਰਾਜ ਵਖਤ ਦੇ ਅਵਤਾਰੀ ਪੁਰਸ਼ ਨੇ ਗੁਰਨਾਨਕ ਦੀ ਗੱਦੀ ਦੇ ਵਾਰਿਸ ਉਹਨਾਂ ਦਾ ਵੱਡਾ ਸਹਿਬਜ਼ਾਦਾ ਪ੍ਰਿਥੀ ਚੰਦ ਸਾਰੀ ਜ਼ਿੰਦਗੀ ਗੁਰੂ ਰਾਮਦਾਸ ਜੀ ਨਾਲ ਝਗੜਦਾ ਰਿਹਾ ਹੈ ਫਿਰ ਬਾਅਦ ਵਿੱਚ ਆਪਣੇ ਛੋਟੇ ਬਿਰਾਤਾ ਗੁਰੂ ਅਰਜਨ ਦੇਵ ਜੀ ਨਾਲ ਝਗੜਦਾ ਰਿਹਾ ਹੈ ਭਾਈ ਗੁਰਦਾਸ ਜੀ ਨੂੰ ਮੀਣਾ ਆਖਣਾ ਪਿਆ ਮੀਣਾ ਹੋਇਆ ਪ੍ਰਿਥੀ ਆ ਕਰ ਕਰ ਢੇਡਕ ਬਰਲ ਚਲਾਇਆ ਔਰ ਜਦ ਬਾਰ-ਬਾਰ ਝਗੜਾ ਕਰਦਾ ਸੀ ਗੁਰੂ ਰਾਮਦਾਸ ਜੀ ਮਹਾਰਾਜ ਨਾਲ ਸਤਿਗੁਰੂ ਸਮਝਾਉਂਦੇ ਸਨ ਨਹੀਂ ਸਮਝਿਆ ਗੁਰੂ ਰਾਮਦਾਸ ਜੀ ਦਾ ਇੱਕ ਸ਼ਬਦ ਵੀ ਹੈ ਕਾਹੇ ਪੂਤ ਝਗਰਤ ਹੋ ਸੰਗ ਬਾਪ ਜਿਨ ਕੇ ਜਨੇ ਬਢੀਰੇ ਤੁਮ ਹੋ ਤਿੰਸਿਉ ਝਗਰਤ ਪਾਪ ਗੁਰੂ ਰਾਮਦਾਸ ਇਹ ਤੇ ਪਾਪ ਹੈ ਤੂੰ ਕਰਦਾ ਇੱਕ ਵਕਤ ਦਾ ਅਵਤਾਰੀ ਪੁਰਸ਼ ਔਰ ਇੱਕ ਉਸੇ ਹੀ ਅਵਤਾਰ ਨਾਲ ਆਪਣੇ ਪਿਤਾ ਨਾਲ ਹੀ ਝਗੜਦਾ ਹੈ ਪਿਤਾ ਦੀ ਦੌਲਤ ਧਰਮ ਦੀ ਦੌਲਤ ਵਸੀਅਤ ਦੇ ਚ ਪੁੱਤਰ ਨੂੰ ਨਹੀਂ ਦਿੱਤੀ ਜਾ ਸਕਦੀ ਅਗਰ ਐਸਾ ਹੋਂਦਾ ਤੇ ਗੁਰਗੱਦੀ ਤੇ ਗੁਰਨਾਨਕ ਸ੍ਰੀ ਚੰਦ ਨੂੰ ਬਿਠਾਉਂਦੇ ਲਖਮੀ ਦਾਸ ਨੂੰ ਬਿਠਾਉਂਦੇ ਲੈਣੇ ਨੂੰ ਬਿਠਾਉਣ ਦੀ ਲੋੜ ਹੀ ਨਹੀਂ ਸੀ ਆਪਣੀ ਸੰਤਾਨ ਮੌਜੂਦ ਸੀ ਤੇ ਲੈਣੇ ਨੂੰ ਚੁੜਨ ਦੀ ਕੀ ਲੋੜ ਸੀ ਗੁਰੂ ਅਮਰਦਾਸ ਜੀ ਮਹਾਰਾਜ ਆਪਣੇ ਬੱਚਿਆਂ ਨੂੰ ਬਿਠਾ ਸਕਦੇ ਸਨ ਨਹੀਂ ਇਹ ਵੀ ਮੈਂ ਅਰਸ਼ ਕਰਦੇ ਹਾਂ ਪ੍ਰਹਲਾਦ ਧਾਰਮਕ ਹੈ ਰੱਬੀ ਰਸ ਨਾਲ ਭਿਜਿਆ ਹੋਇਆ ਉਸ ਦਾ ਹਿਰਦਾ ਸਵਾਸ ਸਵਾਸ ਨਾਮ ਜਪਣ ਵਾਲਾ। ਔਰ ਗੁਰੂ ਗ੍ਰੰਥ ਸਾਹਿਬ ਤੋਂ ਪੁੱਛੋ ਨਾਮ ਕਿਵੇਂ ਜਪੀਏ? ਤੋ ਕਬੀਰ ਕਹਿੰਦੇ ਨੇ ਰਾਮ ਜਪੋ ਜੀ ਐਸੇ ਐਸੇ ਧਰੂਪ ਰਹਿਲਾਦ ਜਪਿਓ ਹਰ ਜੈਸੇ। ਇਸ 70 80 ਸਾਲ ਦੇ ਬੁੱਢੇ ਰੱਬ ਦਾ ਨਾਮ ਇੰਜ ਜਪ ਜਿਵੇਂ 5 ਸਾਲ ਦੇ ਬੱਚੇ ਪ੍ਰਹਿਲਾਦ ਨੇ ਜਪਿਆ ਧਰੋਣੇ ਜਪਿਆ ਕਮਾਲ ਇਸ ਬੱਚੇ ਤੋਂ ਪ੍ਰੇਰਨਾ ਲਈ ਹੈ ਔਰ 5 ਸਾਲ ਦੇ ਬੱਚੇ ਤੋਂ ਕਬੀਰ ਕਹਿੰਦੇ ਨੇ ਇੰਜ ਜਪ ਜਿਵੇਂ ਧਰੋਣੇ ਜਪਿਆ ਇਸ ਤਰ੍ਹਾਂ ਜਪ ਜਿਵੇਂ ਪ੍ਰਹਿਲਾਦ ਨੇ ਜਪਿਆ ਪ੍ਰਹਿਲਾਦ ਦੀ ਬੜੀ ਕੋਸ਼ਿਸ਼ ਇਹ ਜੋ ਰੱਬੀ ਰਸ ਮੇਰੇ ਕੋਲੇ ਮੇਰੇ ਪਿਓ ਕੋਲ ਵੀ ਹੋਵੇ ਤਾਂ ਪਿਓ ਕੋਲ ਨਹੀਂ ਸੀ ਪਿਓ ਹਰ ਨਾ ਕਛੁ ਦੁਸ਼ਟ ਪੁੱਤਰ ਵਕਤ ਦਾ ਸੱਜਣ ਭਗਤ ਪਿਤਾ ਦੁਸ਼ਟ ਲੇਕਿਨ ਪੁੱਤਰ ਭਗਤ ਹੈ ਇਹ ਉਹ ਦੌਲਤ ਹੈ ਵੰਡੀ ਨਹੀਂ ਜਾ ਸਕਦੀ ਪ੍ਰੇਰਨਾ ਦਿੱਤੀ ਜਾ ਸਕਦੀ ਅਗਰ ਵੰਡੀ ਵੀ ਜਾ ਸਕਦੀ ਤੋ ਦੁਨੀਆਂ 'ਚ ਇੱਕੋ ਹੀ ਅਵਤਾਰ ਦੀ ਲੋੜ ਸੀ ਇਤਨੇ ਅਵਤਾਰਾਂ ਦੀ ਲੋੜ ਨਹੀਂ ਸੀ ਇਹ ਮੈਂ ਇਹ ਕਰਦਿਆਂ ਇੱਕੋ ਹੀ ਅਵਤਾਰ ਨੇ ਜਗਤ ਦੀ ਝੋਲੀ 'ਚ ਪਾ ਦੇਣਾ ਸੀ ਤੇ ਅੱਗੋਂ ਲੋਕੀ ਦੂਜਿਆਂ ਦੀ ਝੋਲੀ 'ਚ ਪਾ ਦਿੰਦੇ ਨਹੀਂ ਇਸ ਵਾਸਤੇ ਇੱਕ ਆਲਮ ਕਹਿੰਦਾ ਹੈ ਹਜ਼ਾਰੋਂ ਖਿਜਰ ਪੈਦਾ ਕਰ ਚੁੱਕੀ ਹੈ نسل ਆਦਮ ਕੀ ਇਹ ਸਭ تسلیم ਲੈ ਕੇਨ ਆਦਮੀ ਅੱਬ ਤੱਕ ਭਟਕਦਾ ਹੈ ਹਜ਼ਾਰਾਂ ਅਵਤਾਰ ਆ ਚੁੱਕੇ ਨੇ ਲੇਕਿਨ ਮਨੁੱਖ ਤੇ ਅਜ ਵੀ ਭਟਕ ਰਿਹਾ ਹੈ ਬੰਦੇ ਦੇ ਪੱਲੇ ਤੇ ਅਜ ਵੀ ਧਰਮ ਕੋਈ ਨਹੀਂ ਆਪਦੀ ਗਿਆਤ ਲਈ ਅਰਜ਼ ਕਰਾਂ ਵਾਕਈ ਜਿੰਨਾ ਕੋਲ ਰੱਬੀ ਰਸ ਹੈ ਉਹ ਸੈਂਕੜਿਆਂ ਚ 1 2 ਨਹੀਂ ਹਜ਼ਾਰਾਂ ਚ 1 2 ਨਹੀਂ ਕਰੋੜਾਂ ਚ 1 2 ਨੇ ਕੋਟਨ ਮੇ ਨਾਨਕੋ ਨਾਰਾਇਣ ਜੈ ਜੀਤ ਕੋਈ ਬਹੁਤ ਵੱਡੀ ਗਿਣਤੀ ਨਹੀਂ ਹੈ ਪ੍ਰਹਲਾਦ ਧਾਰਮਕ ਹੈ ਲੇਕਿਨ ਰੱਬੀ ਰਸ ਆਪਣੇ ਪਿਓ ਨੂੰ ਨਹੀਂ ਦੇ ਸਕਿਆ। ਔਰ ਪ੍ਰਹਲਾਦ ਇਤਨਾ ਵੱਡਾ ਭਗਤ ਹੈ ਚਾਰ-ਚਾਰ ਦਿਨ ਪਿਓ ਨੇ ਭੁੱਖਾ ਰੱਖਿਆ। ਲੇਕਿਨ ਇਹ ਭੁੱਖ ਦੇ ਚ ਵੀ ਨਾਮ ਜਪਦਾ ਰਿਹਾ ਲੋਕੀ ਭਰੇ ਪੇਟ ਨਾਲ ਵੀ ਨਹੀਂ ਜਪਦੇ। ਉਹ ਜੇਲ੍ਹ ਦੀ ਤੰਗ ਤਾਰੇਕ ਕੋਠੜੀ ਦੇ ਵਿੱਚ ਵੀ ਪ੍ਰਭੂ ਦੇ ਗੀਤ ਗਾਉਂਦਾ ਰਿਹਾ ਲੋਕੀ ਆਪਣੇ ਮਹਿਲਾਂ ਦੇ ਵਿੱਚ ਵੀ ਨਹੀਂ ਗਾਉਂਦੇ ਉਹ ਤਰ੍ਹਾਂ ਤਰ੍ਹਾਂ ਦੇ ਤਸਈਏ ਸਹਾਰਦਾ ਆਇਆ ਵੀ ਪ੍ਰਭੂ ਦਾ ਸ਼ੁਕਰਾਨਾ ਕਰਦਾ ਰਿਹਾ ਤਰ੍ਹਾਂ ਤਰ੍ਹਾਂ ਦੀਆਂ ਸੌਗਾਤਾਂ ਪ੍ਰਾਪਤ ਕਰਕੇ ਵੀ ਲੋਕੀ ਸ਼ੁਕਰਾਨਾ ਨਹੀਂ ਕਰਦੇ ਉਹ ਇਸ ਤਰ੍ਹਾਂ ਦਾ ਬਗਤ ਮਮਰ ਕੀ ਹੈ 5 ਸਾਲ ਤਦੀ ਤੇ ਕਬੀਰ ਕਹਿੰਦੇ ਰਾਮ ਜਪੋ ਜੀ ਐਸੇ ਐਸੇ ਧਰੂਪ ਰਹਿ ਲਾ ਜਪਿਓ ਹਰ ਜੈਸੇ ਮੀਰਾ ਧਾਰਮਕ ਹੈ ਮੀਰਾ ਦਾ ਪਤੀ ਚਿਤੌੜਗੜ ਦਾ ਰਾਣਾ ਧਾਰਮਕ ਨਹੀਂ ਹੈ ਉਹਨੇ ਘਰੋਂ ਹੀ ਕੱਢ ਦਿੱਤਾ ਸੀ ਜਿਨ੍ਹਾਂ ਨੇ ਇਤਿਹਾਸ ਨੂੰ ਪੜ੍ਹਿਆ ਹੈ ਉਹਨਾਂ ਨੇ ਕਿਹਾ ਸੀ ਮੈਨੂੰ ਪਤਨੀ ਚਾਹੀਦੀ ਐ ਸੰਤਣੀ ਨਹੀਂ ਚਾਹੀਦੀ ਇਤੇ ਮੇਰੀ ਸੰਤਣੀ ਮੇਰੇ ਪੱਲੇ ਬੰਨ ਦਿੱਤੀ ਇਤੇ ਹਰ ਵਕਤ ਗੀਤ ਗਾਂਦੀ ਰਹਿੰਦੀ ਐ ਪ੍ਰਮਾਤਮਾ ਦਾ ਇਤੇ ਪਤਾ ਨਹੀਂ ਕਿਹੜੇ ਲੋਕ ਦੀਆਂ ਗੱਲਾਂ ਕਰਦੀ ਰਹਿੰਦੀ ਚਿਤਾਉੜ ਗੜ ਦੇ ਰਾਣੇ ਦਾ ਮੇਰਾ ਭਾਈ ਨਾਲ ਤਾਲ ਮਿਲ ਨਹੀਂ ਬੈਠਿਆ ਔਰ ਮੇਰਾ ਹਰ ਵਕਤ ਪ੍ਰਾਰਥਨਾ ਕਰਦੀ ਸੀ हे ਪ੍ਰਭੂ ਇਤਨਾ ਰਾਸਤੋ ਮੇਰੀ ਚੌਲੀ ਚ ਪਾ ਦਿੱਤਾ ਹੈ ਡੁੱਲ ਡੁੱਲ ਕੇ ਪੈਂਦਾ ਥੋੜਾ ਜਿਹਾ ਮੇਰੇ ਪਤੀ ਨੂੰ ਵੀ ਦੇ ਦੇ ਪ੍ਰਾਰਥਨਾ ਵੀ ਕਰਦੀ ਸੀ ਪਰ ਨਹੀਂ ਉਸ ਪਤੀ ਨੇ ਤੇ ਘਰੋਂ ਕੱਢ ਦਿੱਤਾ ਪਹਿਲੇ ਮਾਰਨ ਦੀ ਕੋਸ਼ਿਸ਼ ਕੀਤੀ ਜਾਨ ਤੋਂ ਜ਼ਹਿਰ ਦਾ ਪਿਆਲਾ ਦਿੱਤਾ ਪੀ ਗਈ ਨਹੀਂ ਮਰੀ ਸੱਪ ਵੇਜਿਆ ਡੰਗ ਮਾਰਨ ਵਾਸਤੇ ਉਹਨੇ ਡੰਗ ਨਹੀਂ ਮਾਰਿਆ ਫਿਰ ਘਰੋਂ ਕੱਢ ਦਿੱਤੀ। ਰਾਜਸਥਾਨ ਦੇ ਜੰਗਲਾਂ ਵਿੱਚ ਵਟਕਦੀ ਰਹੀ ਕਿਉਂਕਿ ਕੋਈ ਸ਼ਹਿਰ ਦੇ ਵਿੱਚ ਨਹੀਂ ਵੜਨ ਦਿੰਦਾ ਸੀ ਮੰਦਰ ਦੇ ਵਿੱਚ ਦਾਖਲ ਨਹੀਂ ਆਉਣ ਦਿੰਦਾ ਸੀ। ਦਰਖਤਾਂ ਤਲੇ ਬੈਠ ਕੇ ਇੱਕ ਤਾਰਾ ਵਜਾ ਕੇ ਪ੍ਰਭੂ ਦੇ ਗੀਤ ਗਾਉਂਦੀ ਰਹੀ। ਜਿਨ੍ਹਾਂ ਜਿਨ੍ਹਾਂ ਦਰਖਤਾਂ ਦੇ ਥੱਲੇ ਇਸ ਨੇ ਗੀਤ ਗਾਏ ਅੱਜ ਰਾਜਸਥਾਨ ਦੇ ਉਹਨਾਂ ਰਾਜੇ ਮਹਾਰਾਜਿਆਂ ਤੇ ਜਾਗੀਰਦਾਰਾਂ ਨੇ ਸੋਨੇ ਦੇ ਮੰਦਰ ਖੜੇ ਕੀਤੇ ਨੇ। ਸਾਰਾ ਮਾਰਬਲ ਲਾਇਆ ਸੋਨੇ ਦੇ ਕਲਸ ਲਾਇਏ ਨੇ ਮੀਰਾ ਧਾਰਮਿਕ ਸੀ ਉਸ ਦਾ ਪਤੀ ਧਾਰਮਿਕ ਨਹੀਂ ਸੀ ਤ੍ਰਿloਚਨ ਧਾਰਮਿਕ ਸੀ ਉਹਦੀ ਪਤਨੀ ਧਾਰਮਿਕ ਨਹੀਂ ਸੀ ਇੱਕ ਸ਼ਵਤ ਤ੍ਰਿloਚਨ ਨੇ ਆਪਣੀ ਪਤਨੀ ਦੇ ਪ੍ਰਤੀ ਉਚਾਰਨ ਕੀਤਾ ਤ੍ਰਿloਚਨ ਅੰਮ੍ਰਿਤ ਵੇਲੇ ਉੱਠ ਕੇ ਪ੍ਰਮਾਤਮਾ ਦੇ ਗੁਣਾਂ ਦਾ ਉਚਾਰਨ ਕਰਦਾ ਹੈ ਪਰ ਇਹ ਵੀ ਅੰਮ੍ਰਿਤ ਵੇਲੇ ਨਾਲ ਉੱਠ ਕੇ ਗਾਲਾਂ ਹੀ ਕੱਢਦੀ ਹੈ ਰੱਬ ਨਾਲ ਇੱਕ ਪਰਮਾਤਮਾ ਦੀ ਸਿਫਤੋ ਸਲਾਹ ਕਰਦਾ ਹੈ ਇੱਕ ਪਰਮਾਤਮਾ ਦੀ ਨਿੰਦਾ ਕਰਦੀ ਹੈ ਸ਼ਬਦ ਹੈ ਨਾਰਾਇਣ ਨਿੰਦਸ ਕਾਇ ਭooli ਗਵਾਰੀ ਤ੍ਰਿloਚਨ ਜੀ ਦਾ ਇਹ ਗਵਾਰ ਇਹ ਨਾ ਸਮਝ ਇਹ ਕੀ ਕਰਦੀ ਹੈ ਅੰਮ੍ਰਿਤ ਵੇਲੇ ਸਿਫਤੋ ਸਲਾਹ ਦਾ ਵਕਤ ਨਿੰਦਾ ਕਰਦੀ ਹੈ ਨਾਰਾਇਣ ਨਿੰਦਸ ਕਾਇ ਭੂਲੀ ਗਵਾਰੀ ਦੁਖ ਰਤ ਸੁਖ ਰਤ ਥਾਰੋ ਕਰਮ ਰੀ ਦੁਖੀ ਬਹੁਤ ਸੀ ਤਨ ਕਰਕੇ ਕਰੋਗੀ ਸੀ ਤੇ ਅਦਕੜ ਉਮਰ ਹੋ ਗਈ ਸੀ ਔਲਾਦ ਵੀ ਨਹੀਂ ਸੀ ਬੱਚਾ ਵੀ ਨਹੀਂ ਸੀ ਤੋ ਕਹਿੰਦੀ ਸੀ ਇਸ ਨਾਰਾਇਣ ਨੇ ਕੀ ਦਿੱਤਾ ਸਾਨੂੰ ਇਹਦੇ ਗੀਤ ਗਾਈਏ ਰੋਗ ਦਿੱਤਾ ਹੈ ਰੋਗੀ ਤਨ ਦਿੱਤਾ ਹੈ ਤੇ ਬੇਔਲਾਦ ਔਲਾਦ ਕੋਈ ਨਹੀਂ ਹੀ ਲੋੜ ਹੈ ਦੀ ਸਿਫਤੋ ਸਲਾਹ ਕਰਨ ਦੀ। ਤ੍ਰਿলোਚਨ ਸਮਝਾਉਂਦੇ ਨੇ ਦੁਖ ਰਤ ਸੁਖ ਰਤ ਥਾਰੋ ਕਰਮ ਰੇ ਦੁਖ ਸੁਖ ਤੇ ਤੇਰੇ ਕਰਮਾਂ ਦਾ ਫਲ ਹੈ। ਦੁਖ ਸੁਖ ਤੇ ਫਲ ਹੈ ਤੇ ਜੇ ਫਲ ਹੈ ਤੇ ਉਸ ਦਾ ਬੀਜ ਹੈ ਉਸ ਦਾ ਬੀਜ ਹੈ ਤੇਰੇ ਕਰਮ। ਤੇ ਪਹਿਲੇ ਹੀ ਤੂੰ ਦੁਖ ਭੋਗ ਰਹੀ ਹੈ ਤੇ ਫਿਰ ਉਹ ਬੀਜ ਬੋ ਰਹੀ ਹੈ ਜਿਸ ਤੋਂ ਹੋਰ ਦੁਖ ਪੈਦਾ ਹੋਵੇਗਾ। ਹੋਰ ਦੁਖ ਪੈਦਾ ਹੋਵੇਗਾ। ਸਮਝਾਉਂਦੇ ਨੇ ਤ੍ਰਿਲੋਚਨ ਆਪਣੀ ਪਤਨੀ ਨੂੰ ਇਹ ਸਾਰਾ ਸ਼ਬਦ ਆਪਣੀ ਪਤਨੀ ਦੇ ਪ੍ਰਤੀ ਉਚਾਰਨ ਕੀਤਾ ਲੇਕਿਨ ਪਤਨੀ ਵੀ ਆਖਿਰ ਤ੍ਰਿਲੋਚਨ ਦੀ ਸੀ ਕਹਿਣ ਲੱਗੀ ਜਿਸ ਦੀ ਬੰਦਗੀ ਕਰਨ ਨਾਲ ਜਿਸ ਦੇ ਗੁਣ ਗਾਇਨ ਕਰਨ ਨਾਲ ਕੀਤੇ ਕਰਮ ਮਿਟੇ ਨਹੀਂ ਸਕਦੇ ਤੋਂ ਫਿਰ ਗੁਣ ਗਾਇਨ ਕਰਨ ਦਾ ਮਤਲਬ ਕੀ ਹੈ ਸਿਫਤੋ ਸਲਾਹ ਕਰਮ ਦਾ ਮਤਲਬ ਕੀ ਹੈ ਬੜੀਆਂ ਦਲੀਲਾਂ ਦਿੱਤੀਆਂ ਤਿਰਲੋਚਨ ਨੇ ਕੀਤਾ ਕਰਮ ਨਹੀਂ ਮਿਟਦਾ। ਕਿਰਤ ਕਰਮ ਨਹੀਂ ਮਿਟਦਾ। ਔਰ ਫਿਰ ਇਸ ਸ਼ਬਦ ਦੀਆਂ ਆਖੀਰਲੀਆਂ ਪੰਕਤੀਆਂ ਚੁੱਕੇ ਇਸ ਵਕਤ ਪਰਕਰਣ ਨਹੀਂ ਹੈ ਮੇਰਾ। ਪੂਰਬ ਲੋ ਕਰਤ ਕਰਮ ਨਾ ਮਿਟੇਰੀ ਘਰ ਗਹਿਣ ਨਹੀਂ ਮਿਟਦਾ। ਪੂਰਬ ਲੋ ਕਰਤ ਕਰਮ ਨਾ ਮਿਟੇਰੀ ਘਰ ਗਹਿਣ ਕਾਂਚੇ ਮੋਜਾ ਫੀਲੇ ਰਾਮ ਚੇ ਨਾਮ ਮੰਗੇ ਸਵਸਥ ਮੇ ਪ੍ਰਭੂ ਦਾ ਨਾਮ ਜਪਦਾ ਕਰਮ ਤੇ ਮਿਟਣਾ ਹੀ ਨਹੀਂ ਪਰ ਤ੍ਰਿloਚਨ ਦੀ ਪਤਨੀ ਆਖਿਰ ਤ੍ਰਿloਚਨ ਦੀ ਤੇ ਜੇ ਮਿਟਣਾ ਹੀ ਨਹੀਂ ਤੇ ਰਾਮ ਜਪਣ ਦਾ ਮਤਲਬ ਮਿਟਣਾ ਹੀ ਨਹੀਂ ਤੇ ਪ੍ਰਭੂ ਦੀ ਬੰਦਗੀ ਦਾ ਮਤਲਬ ਹੈ ਪ੍ਰਭੂ ਦੀ ਬੰਦਗੀ ਮਨੁੱਖ ਦੀ ਸੁਰਤ ਨੂੰ ਮਨੁੱਖ ਦੇ ਧਿਆਨ ਨੂੰ ਇਤਨਾ ਉੱਚਾ ਕਰ ਦੇ ਦਿੰਦੀ ਹੈ ਦੁੱਖ ਸੁੱਖ ਉਸਦੇ ਪੈਰਾਂ ਦੇ ਥੱਲੋਂ ਲੰਘ ਜਾਂਦੇ ਨੇ ਨਹੀਂ ਤੇ ਅਕਸਰ ਮਨੁੱਖਾਂ ਨੂੰ ਕਿਦਰੇ ਸੁੱਖ ਹਿਲਾ ਕੇ ਰੱਖ ਦਿੰਦਣ ਕਿਦੇ ਦੁੱਖ ਹਿਲਾ ਕੇ ਰੱਖ ਦਿੰਦੇ ਕੋਈ ਸੁੱਖ ਕਰਕੇ ਆਯਾਸ਼ ਤੇ ਬਦਮਾਸ਼ ਹੰਕਾਰੀ ਹੋ ਗਿਆ ਕੋਈ ਦੁੱਖ ਕਰਕੇ ਬੇਚੈਨ ਤੇ ਬਿਹਾਲ ਹੋ ਗਿਆ ਰਸਤੇ ਦਾ ਰੋੜਾ ਬਣ ਗਿਆ ਕਿਦਰੇ ਸੁੱਖ ਰਸਤੇ ਦਾ ਰੋੜਾ ਬਣ ਗਿਆ ਕਿਦਰੇ ਦੁੱਖ ਕੋਈ ਦੁੱਖਾਂ ਦੇ ਰੋੜੇ ਨੂੰ ਨਹੀਂ ਹਟਾ ਸਕਿਆ ਕੋਈ ਸੁੱਖਾਂ ਦੇ ਰੋੜੇ ਨੂੰ ਨਹੀਂ ਰੁਕ ਗਏ ਨੇ ਪਰ ਉਹ ਮਨੁੱਖ ਕਸਵਟੀ ਤੇ ਪੂਰਾ ਉਤਰ ਗਿਆ ਰੋੜਿਆਂ ਦੇ ਉੱਪਰੋਂ ਲੰਘ ਆਇਆ ਹੈ ਇਹਨਾਂ ਰੋੜੇ ਤੇ ਕੋਈ ਗੱਲ ਨਹੀਂ ਅਸੀਂ ਰੁਕਣਾ ਨਹੀਂ ਹੈ ਦੁੱਖ ਤੇ ਕੋਈ ਗੱਲ ਨਹੀਂ ਨਾ ਸੁਖ ਨੇ ਹਿਲਾਇਆ ਨਾ ਦੁੱਖ ਨੇ ਹਿਲਾਇਆ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਬੋਲ ਜੋ ਨਰ ਦੁੱਖ ਮੇ ਦੁੱਖ ਨਹੀਂ ਮਾਨੇ ਦੁੱਖ ਤੇ ਆਇਆ ਪਰ ਹੁਣ ਦੁੱਖ ਮਨ ਨੂੰ ਨਹੀਂ ਛੂੰਦਾ ਅਗਰ ਤਨ ਨੂੰ ਛੂ ਵੀ ਗਿਆ ਤੇ ਠੀਕ ਹੁਣ ਉਸ ਦੁੱਖ ਦੇ ਪ੍ਰਤੀ ਮਨ ਵਿੱਚ ਸ਼ੋਕ ਨਹੀਂ ਪੈਦਾ ਹੁੰਦਾ ਚਿੰਤਾ ਨਹੀਂ ਪੈਦਾ ਹੁੰਦੀ ਦੁੱਖ ਨਹੀਂ ਪੈਦਾ ਹੁੰਦਾ ਸੰਤਾਪ ਨਹੀਂ ਪੈਦਾ ਹੁੰਦਾ ਕੋਈ ਬਾਰੋਂ ਔਕੜ ਆ ਗਈਏ ਕੋਈ ਗੱਲ ਨਹੀਂ ਕੋਈ ਤਨ ਦੇ ਚ ਰੋਗ ਪੈਦਾ ਹੋ ਗਿਆ ਕੋਈ ਗੱਲ ਨਹੀਂ ਜੋ ਨਰ ਦੁੱਖ ਮੇ ਦੁੱਖ ਨਹੀਂ ਮਾਣੇ ਸੁਖ ਸਨੇ ਅਰ ਭੈ ਨਹੀਂ ਜਾਕੇ ਤੇ ਸੁਖ ਨਾਲ ਕੋਈ ਇਤਨੀ ਹੁਣ ਪਕੜ ਵੀ ਨਹੀਂ ਰਹੇਗੀ ਕੋਈ ਬਹੁਤੀ ਪਕੜ ਵੀ ਨਹੀਂ ਰਹੇਗੀ ਨਹੀਂ ਤੇ ਅਕਸਰ ਮਨੁੱਖ ਦੀ ਜ਼ਿੰਦਗੀ ਇੰਜ ਬਤੀਤ ਆਉਂਦੀ ਹੈ ਦੁੱਖ ਸੁਖ ਕਰਤ ਜਨਮ ਫਨ ਮੋਵਾ ਦੁੱਖ ਦੇ ਚਰੋਂਦਾ ਰਿਹਾ ਸੁਖ ਦੇ ਚ ਹੱਸਦਾ ਰਿਹਾ ਫਿਰ ਮਰ ਗਿਆ। ਕਿਹੀ ਮਨੁੱਖ ਦੀ ਜ਼ਿੰਦਗੀ ਹੋਰ ਕੀ ਹੈ? ਮੈਨੂੰ ਇੱਕ ਛੋਟੀ ਜਿਹੀ ਗਾਥਾ ਯਾਦ ਆਈ ਹੈ। ਈਰਾਨ ਦੇ ਸ਼ਹਿਨਸ਼ਾਹ ਨੇ ਕਿਦਰੇ ਫਿਰਦौसी ਨੂੰ ਕਿਹਾ ਮੈਂ ਸਾਰੇ ਸੰਸਾਰ ਦੀਆਂ ਇਤਿਹਾਸਕ ਘਟਨਾਵਾਂ ਨੂੰ ਜਾਣਨਾ ਚਾਹੁੰਦਾ ਸਾਰੇ ਸੰਸਾਰ। ਹਰ ਮੁਲਕ ਹਰ ਕੌਮ ਦੇ ਵਿੱਚ ਜੋ ਇਤਿਹਾਸਿਕ ਵਾਕਏ ਹੋਏ ਨੇ ਜੋ ਕਾਬਲੇ ਦੇਖੋਂਨ ਕਾਬਲੇ ਸੁਨੇਦੋਂਨ ਉਹ ਮੈਂ ਜਾਣਨਾ ਚਾਹਾਂ ਤੂੰ ਸੰਸਾਰ ਦੀਆਂ ਸਾਰੀਆਂ ਇਹ ਮਹਾਨ ਘਟਨਾਵਾਂ ਲਿਖਤੀ ਰੂਪ ਦੇ ਵਿੱਚ ਮੇਰੇ ਸਾਹਮਣੇ ਲਿਆ ਫਿਰਦौसी ਸ਼ਾਇਰ ਸੀ اور ਆਪ ਦੇ ਗਿਆਥ ਲਈ ਅਰਸ਼ ਕਰਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਫਿਰਦौसी ਨੂੰ ਸਨਮਾਨ ਦਿੰਦੇ ਨੇ ਜ਼ਫਰਨਾਮਾ ਲਿਖਿਆ ਹੈ ਔਰੰਗਜ਼ੇਬ ਨੂੰ ਜਿੱਤ ਦੀ ਜੋ ਚਿੱਠੀ ਲਿਖੀ ਹੈ ਜ਼ਫਰਨਾਮੇ ਦਾ ਮਤਲਬ ਜਿੱਤ ਦੀਆਂ ਚਿੱਠੀਆਂ ਉਹਦੇ ਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਛੇ ਖੁਸ਼ ਗੁਫ਼ਤ ਫਿਰਦौसीਏ ਖੁਸ਼ ਤਰ ਜ਼ਵਾਂ ਕਿ ਜ਼ੂਦੀ ਬਵਦਕਾਰ ਆਹਿਰ ਮਨਾ ਔਰੰਗਜ਼ੇ ਚਲ ਤੋ ਮੇਰੀ ਗੱਲ ਨਹੀਂ ਮੰਨਣੀ ਸੀ ਤੇ ਨਾ ਸੀ ਕਿਸੇ ਹੋਰ ਸੰਤ ਮਹਾਪੁਰਸ਼ ਦੀ ਗੱਲ ਨਹੀਂ ਮੰਨਣੀ ਸੀ ਤੇ ਨਾ ਸੀ ਕਮ ਸੇ ਕਮ ਤੇਰਾ ਦੀਨੇ ਭਰਾ ਇਸਲਾਮ ਨੂੰ ਮੰਨਣ ਵਾਲਾ ਫਿਰਦੌਸ ਹੀ ਉਹਦੀ ਗੱਲ ਹੀ ਮੰਨ ਲੈਂਦਾ ਕਿਤਨਾ ਸੋਣਾ ਉਸਨੇ ਲਿਖਿਆ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ چھے خوش گفتو فردوسیے خوش تر زباں کتنا اسنے چنگا لکھیا ہے کتنے چنگے بول اسنے بولے ہیں کتنا مہان درس دیتا اسنے جگت نو کہ جو دی ببد کار آہیر منا جلد بازی کرنا شیطاناں دا کم ہوندا ہے جلد بازی دے وچ دھیان گہرا نہیں جاندہ ਤੂੰ ਇਤਨਾ ਜਲਦਬਾਜ਼ ਮਨੁੱਖ ਹੈ ਉਸੇ ਜਲਦਬਾਜ਼ੀ ਤੂੰ ਆਪਣੇ ਪਿਓ ਨੂੰ ਜੇਲ੍ਹ 'ਚ ਪਾਇਆ ਉਸੇ ਜਲਦਬਾਜ਼ੀ ਤੂੰ ਆਪਣੇ ਤਿੰਨੇ ਬਿਰਾ ਕਤਲ ਕੀਤੇ ਉਸੇ ਜਲਦਬਾਜ਼ੀ ਦੇ 'ਚ ਆ ਕੇ ਤੂੰ ਆਪਣੀ ਵੱਡੀ ਭੈਣ ਜਹਾਂ ਆਰਾ ਨੂੰ ਗੁੱਥੋਂ ਧਰੋ ਕੇ ਜੇਲ੍ਹ ਦੇ 'ਚ ਪਾਇਆ ਉਹ ਦਾਰੇ ਦਾ ਪੱਖ ਲੈਂਦੀ ਸੀ ਪਿਓ ਦਾ ਪੱਖ ਲੈਂਦੀ ਸੀ ਔਰੰਗਜ਼ੇਬ ਦੀ ਮੁਖਾਲਫਤ ਕਰਦੀ ਸੀ ਔਰ ਮੌਹ ਦੇਤੇ ਔਰੰਗਜ਼ੇਬ ਨੂੰ ਉਦੋਂ ਗਾਲਾਂ ਕੱਢਣ ਲੱਗ ਪਈ ਜਦੋਂ ਪਤਾ ਚੱਲਿਆ ਕਿ ਔਰੰਗਜ਼ੇਬ ਨੇ ਦਾਰਾ ਨੂੰ ਵੀ ਕਤਲ ਕਰ ਦਿੱਤਾ ਹੈ। ਦਾਰਾ ਫਕੀਰ ਤबीयत ਬੰਦਾ ਸੀ। ਦਾਨੀ ਸੁਆਦਾ ਵੀ ਸੀ ਤੇ ਗਿਆਨੀ ਵੀ ਸੀ। ਸ਼ਾਇਰ ਤबीयत ਵੀ ਸੀ। ਉਸ ਨੂੰ ਵੀ ਕਤਲ ਕਰ ਦਿੱਤਾ। ਤੇ ਜਦ ਜਹਾਂ ਆਰਾ ਗਾਲਾਂ ਕੱਢਣ ਲੱਗੀ ਔਰੰਗਜ਼ੇਬ ਨੂੰ ਝਾੜਨ ਲੱਗੇ ਗੁੱਥੋਂ ਧਰੋ ਕੇ ਉਸ ਨੂੰ ਵੀ ਬੰਦ ਕੀਤਾ 7 ਸਾਲ ਜੇਲ੍ਹ ਦੇ ਚ ਰਹੀ ਹੈ। ਮਰੀ ਵੀ ਜੇਲ੍ਹ ਦੇ ਵਿੱਚ ਮਹਾਰਾਜ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਕਮ ਸੇ ਕਮ ਤੂੰ ਫਿਰਦੌਸੀ ਦੀ ਗੱਲ ਮੰਨ ਲੈਂਦਾ ਜਲਦਬਾਜ਼ੀ ਤੇ ਸ਼ੈਤਾਨਾਂ ਦਾ ਕੰਮ ਆਉਂਦਾ ਹੈ ਤੇ ਤੇਰੇ ਹਰ ਕੰਮ ਦੇ ਤੇ